ਆਪ ਹੀ ਸਾਰਾ ਕੁਝ ਕਰਨਾ ਪੈਣਾ ਹੈ। ਤਾਂ ਕਰਕੇ ਨਾ ਜ਼ਰੂਰ।
ਆਪ ਸਭ ਦਾ ਸਵਾਗਤ ਹੈ Guri Kaleka ਚੈਨਲ ਤੇ। ਅੱਜ ਪਹੁੰਚਿਆ ਪਿੰਡ ਕਾਂਝਲਾ, ਜਿੱਥੇ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਜਿਹੜੇ ਵੀਰਾਂ ਦੇ ਸਹਿਯੋਗ ਨਾਲ ਜਿਨ੍ਹਾਂ ਨੇ ਇਹ ਸਾਰਾ ਕਾਰਜ ਰਚਾਇਆ, ਇਹ ਮਾਸਾ ਕਾਂਝਲਾ, ਹੈਪੀ ਕਾਂਝਲਾ, ਗੁਰਸੇਵਕ ਕਾਂਝਲਾ ਅਤੇ ਜੱਸੀ ਰਟੋਲਾ ਵੱਲੋਂ ਅੱਜ ਪੰਜ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ। ਆਜੋ ਤੁਹਾਨੂੰ ਬਾਕੀ ਸਾਰਾ ਅੰਦਰੋਂ ਦਿਖਾਉਂਦੇ ਹਾਂ, ਕਿਹੜਾ ਕਿਹੜਾ ਸਮਾਨ ਦਿੱਤਾ ਗਿਆ ਲੜਕੀਆਂ ਨੂੰ ਵਿਆਹ ਸ਼ਾਦੀ ਦੇ ਵਿੱਚ, ਜਿਹੜਾ ਸਮਾਨ ਦਿੱਤਾ ਉਹ ਵੀ ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ। ਇਹ ਸਮਾਨ ਵਿਆਹ ਦੇ ਵਿੱਚ ਦਿੱਤਾ ਜਾ ਰਿਹਾ। ਪੰਜ ਲੜਕੀਆਂ, ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਪਿੰਡ ਕਾਂਝਲੇ ਦੇ ਵਿੱਚ। ਆਹ ਸਾਰਾ ਸਮਾਨ ਲੜਕੀਆਂ ਦੀਆਂ ਪੰਜ ਦੀਆਂ ਮੈਰਿਜਾਂ ਦੇ ਵਿੱਚ ਦਿੱਤਾ ਜਾ ਰਿਹਾ ਇਹ ਸਮਾਨ। ਸਾਰਿਆਂ ਨਾਲ ਵੀ ਗੱਲ ਕਰਾਵਾਂਗੇ। ਆਜੋ ਬਾਈ ਜੀ ਹੋਰਾਂ ਨਾਲ ਗੱਲ ਕਰਾਉਂਦੇ ਆ ਤੁਹਾਡੀ। ਇਹ ਸਾਰੀ ਟੀਮ ਆ ਬਾਈ ਹੋਰਾਂ ਦੀ ਪਿੰਡ ਕਾਂਝਲੇ ਦੀ, ਜਿਹੜੇ ਸਾਰੇ ਬਾਈ ਇਕੱਠੇ ਹੋ ਕੇ ਐਡਾ ਬੜਾ ਉਪਰਾਲਾ ਕੀਤਾ ਬਾਈ ਹੋਰਾਂ ਨੇ, ਜਿਹੜੇ ਪੰਜ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ। ਬਾਈ ਮਾਸੇ ਨਾਲ ਗੱਲ ਕਰਾਉਂਦੇ ਆ ਤੁਹਾਡੀ। ਆਜੋ ਲੈ ਕੇ ਚੱਲਦੇ ਆ ਬਾਈ ਹੋਰਾਂ ਲਵੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਬਾਈ ਕਦੋਂ ਦਾ ਉਪਰਾਲਾ ਜਿਹੜੇ ਤੁਸੀਂ ਪੰਜ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰ ਰਹੇ ਹੋ ਪਿੰਡ ਕਾਂਝਲੇ ਦੇ ਵਿੱਚ? ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ, ਪਹਿਲਾਂ ਵੀ ਵਿਆਹ ਕੀਤੇ ਨੇ ਜਾਂ ਫਸਟ ਟਾਈਮ ਕਰ ਰਹੇ ਹੋ? ਇਹਦੇ ਬਾਰੇ ਸਾਰਾ ਦੱਸੋ, ਕਿੱਥੋਂ ਕਿੱਥੋਂ ਆਏ ਨੇ ਜਿਹੜੇ ਪੰਜ ਵਿਆਹ ਠੀਕ ਹੈ ਜੀ।
ਆਪਾਂ ਫਸਟ ਟਾਈਮ ਕਰ ਰਹੇ ਹਾਂ ਜੀ। ਪਹਿਲੀ ਵਾਰ ਕੀਤਾ ਹੈਗਾ।
ਠੀਕ ਹੈ ਜੀ।
ਤੇ ਆਪਣੇ ਦਿਲ ਦੀ ਤਮੰਨਾ ਤਾਂ ਬਹੁਤ ਟਾਈਮ ਤੋਂ ਸੀ।
ਠੀਕ ਹੈ ਜੀ।
ਪਰ ਮੌਕਾ ਹੁਣ ਮਿਲਿਆ ਆਪਾਂ ਨੂੰ ਇਹ ਚੀਜ਼ ਦਾ। ਤੇ ਆਪਣੀ ਜਿੰਨੀ ਵੀ ਟੀਮ ਹੈ, ਸਾਰੀ ਨੇ ਬਹੁਤ ਸਾਥ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਸੈਕੰਡ, ਪਹਿਲਾਂ ਪਿੰਡ ਰਟੋਲਾਂ ਦੇ ਵਿੱਚ ਵੀ ਮੈਰਿਜਾਂ ਕੀਤੀਆਂ ਗਈਆਂ ਨੇ।
ਹਾਂਜੀ।
ਬਾਈ ਜੱਸੀ ਰਟੋਲਾ।
ਆਪਣਾ ਭਰਾ ਜੱਸੀ ਹੈ ਜੀ ਰਟੋਲਾਂ ਤੋਂ।
ਹਾਂਜੀ।
ਪਹਿਲਾਂ ਉੱਥੇ ਵੀ ਕਰਵਾਏ ਸੀਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਨੇ ਉਰੇ ਕਰਵਾਏ ਨੇ ਹੁਣ।
ਠੀਕ ਹੈ ਜੀ। ਬਾਈ, ਇਹ ਕੀ ਕੀ ਸਮਾਨ ਦਿੱਤਾ ਜਾ ਰਿਹਾ ਜਿਹੜਾ ਇਹ ਲੜਕੀਆਂ ਦੇ ਵਿਆਹਾਂ ਦੇ ਵਿੱਚ?
ਇਹਦੇ ਵਿੱਚ ਸਮਾਨ ਦਿੱਤਾ ਜੀ ਆਪਾਂ ਨੇ ਪੇਟੀ, ਅਲਮਾਰੀ ਤੇ ਬੈੱਡ।
ਠੀਕ ਹੈ ਜੀ।
ਕੂਲਰ ਹੈ ਜੀ।
ਠੀਕ ਹੈ।
ਮਸ਼ੀਨ ਹੈ ਕੱਪੜੇ ਧੋਣ ਵਾਲੀ, ਕੱਪੜੇ ਸਿਉਣ ਵਾਲੀ ਮਸ਼ੀਨ ਹੈ।
ਠੀਕ ਹੈ ਜੀ।
ਤੇ ਹੋਰ ਕੁਰਸੀਆਂ, ਮੇਜ਼ ਨੇ ਜੀ।
ਠੀਕ ਹੈ ਜੀ।
ਹੋਰ ਵੀ ਸਮਾਨ ਹੈ ਜੀ ਛੋਟਾ ਘਣਾ ਜਿਹੜਾ ਕੁੜੀਆਂ ਦੇ ਲੋੜਵੰਦ ਹੈ।
ਠੀਕ ਹੈ ਜੀ।
ਹਾਂ ਜੀ।
ਬਾਈ ਜੀ, ਇੱਕ ਹੋਰ ਦੱਸੋ, ਜਿਵੇਂ ਤੁਸੀਂ ਇਸ ਸਾਲ ਕੀਤੀਆਂ ਨੇ ਸ਼ਾਦੀਆਂ, ਹੁਣ ਪੰਜ ਦੀਆਂ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰ ਰਹੇ ਹੋ, ਜਿਵੇਂ ਕਿਸੇ ਨੇ ਅੱਗੇ ਤੋਂ ਸੰਪਰਕ ਕਰਨਾ ਹੋਵੇ, ਤੁਹਾਨੂੰ ਕਿੰਨਾ ਚਿਰ ਪਹਿਲਾਂ ਸੰਪਰਕ ਕਰੇ ਬਾਈ ਕੋਈ?
ਸਾਨੂੰ 6 ਮਹੀਨੇ ਪਹਿਲਾਂ ਦੱਸ ਦੇ ਜੀ ਅਗਲਾ।
ਠੀਕ ਹੈ ਜੀ।
ਹਾਂ।
ਠੀਕ ਹੈ, ਉਰੇ ਮੰਨ ਲਓ ਇੱਕ ਦਿਨ ਪਹਿਲਾਂ ਵੀ ਆ ਸਕਦੇ, ਜਿਵੇਂ ਕਈ ਵਾਰੀ ਕੰਮ ਕਰਨਾ, ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ। ਤੁਹਾਡਾ ਨੰਬਰ ਵੀ ਦੱਸ ਦਿਓ ਵਿੱਚ।
ਹਾਂ ਜੀ, ਕਰ ਸਕਦੇ।
ਤੁਹਾਡਾ ਨੰਬਰ ਕਿੰਨਾ ਬਾਈ ਜੀ, ਵਿੱਚ ਦੱਸ ਦਿਓ ਵੀਡੀਓ।
ਨੰਬਰ ਹੈ 98771 69462।
ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਧਰ ਬਾਈ ਜੀ ਆਪਣੇ ਇੱਕ ਜੱਸੀ ਰਟੋਲਾ ਜੀ ਖੜੇ ਨੇ, ਇਹਨਾਂ ਨਾਲ ਵੀ ਕਰਦੇ ਆ ਗੱਲ, ਬਾਈ ਜੀ ਦੱਸਣਗੇ ਸਾਰਾ। ਆ ਸਾਰਾ ਪਿੰਡ ਦੇ ਸਾਰੇ ਮੋਤਬਰ ਸੱਜਣ ਖੜੇ ਨੇ, ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ ਸਾਰਾ। ਲੋੜਵੰਦ ਲੜਕੀਆਂ ਦੇ ਪੰਜ ਦੀ ਮੈਰਿਜ ਕੀਤੀ ਜਾ ਰਹੀ ਹੈ ਪਿੰਡ ਕਾਂਝਲੇ ਦੇ ਵਿੱਚ। ਬਹੁਤ ਵਧੀਆ ਉਪਰਾਲਾ ਬਾਈ ਹੋਰਾਂ ਦਾ। ਆ ਦੇਖੋ, ਆ ਸਾਰਾ ਦਿਖਾਉਂਦੇ ਆ ਤੁਹਾਨੂੰ, ਬਾਈ ਜੀ ਨਾਲ ਵੀ ਗੱਲ ਕਰਾਉਂਦੇ ਆ ਤੁਹਾਡੀ ਜੱਸੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਤੁਸੀਂ ਉਰੇ ਪਿੰਡ ਕਾਂਝਲੇ ਦੇ ਵਿੱਚ ਪਹੁੰਚੇ ਹੋ। ਪਹਿਲਾਂ ਤੁਸੀਂ ਪਿੰਡ ਰਟੋਲਾਂ ਦੇ ਵਿੱਚ ਵੀ ਮੈਰਿਜਾਂ ਕੀਤੀਆਂ ਨੇ। ਇਹ ਬਾਈ ਹੋਰਾਂ ਨੂੰ ਸਿੱਧੇ ਰਾਹ ਲਾਇਆ ਸੁਨੇ ਹਨਾ, ਉਹ ਵੀ ਦੱਸੋ ਵੀ ਕਿੰਨਾ ਚਿਰ ਹੋ ਗਿਆ ਬਾਈ ਹੋਰਾਂ ਨੂੰ ਇੱਧਰ ਤੁਹਾਡੇ ਵੱਲ ਜੁੜਿਆਂ ਨੂੰ?
ਤੇ ਬਾਈ ਆਪਣੇ ਭਰਾ ਨੇ, ਇਹਨਾਂ ਨੂੰ ਹੋ ਗਏ ਆਪਣਾ 4-5 ਸਾਲ ਜੁੜਿਆਂ ਨੂੰ।
ਠੀਕ ਹੈ ਜੀ।
ਤੇ ਪਹਿਲਾਂ ਅਸੀਂ ਰਟੋਲਾ ਪਿੰਡ 'ਚ ਰੱਖੇ ਸੀ ਪ੍ਰੋਗਰਾਮ।
ਠੀਕ ਹੈ ਜੀ।
ਫਿਰ ਹੁਣ ਅਸੀਂ ਨੇ ਕਾਂਝਲੇ ਪਿੰਡ ਰੱਖਿਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਸਾਰੇ ਆਪਣੇ ਭਰਾ ਨੇ, ਮਾਸਾ, ਹੈਪੀ ਤੇ ਜਿੰਨੇ ਵੀ ਆਪਣੇ ਭਰਾ ਸਾਰੇ ਖੜੇ ਨੇ, ਇਹਨਾਂ ਦੇ ਸਹਿਯੋਗ ਨਾਲ ਸਾਰਾ ਇਹ ਪ੍ਰੋਗਰਾਮ ਜੋ ਅਸੀਂ ਕਰੇ।
ਠੀਕ ਹੈ ਜੀ, ਧੰਨਵਾਦ। ਇਹ ਬਾਈ ਜੀ ਤੇ ਜੱਸੀ ਰਟੋਲਾ ਬਾਈ ਹੋਰਾਂ ਦਾ ਬਹੁਤ ਵਧੀਆ ਉਪਰਾਲਾ। ਆ ਦੇਖੋ, ਆਹ ਸਾਰਾ ਸਮਾਨ ਦੇ ਦਰਸ਼ਨ ਕਰ ਰਹੇ ਨੇ, ਬਹੁਤ ਵਧੀਆ ਮਜ਼ਬੂਤ ਸਮਾਨ ਦਿੱਤਾ ਜਾ ਰਿਹਾ। ਆ ਦੇਖੋ, ਆ ਸਾਰਾ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਬੈੱਡ, ਕੁਰਸੀਆਂ, ਮੇਜ਼, ਅਲਮਾਰੀ, ਆ ਦੇਖੋ ਮਸ਼ੀਨ, ਕੱਪੜੇ ਸਿਉਣ ਵਾਲੀ ਵਾਸ਼ਿੰਗ ਮਸ਼ੀਨ ਆ ਬਾਈ। ਆ ਦੇਖੋ ਬਾਈ ਹੋਰਾਂ ਦੇ ਬਹੁਤ ਵਧੀਆ ਉਪਰਾਲੇ ਨੇ।
ਵਾਸ਼ਿੰਗ ਮਸ਼ੀਨ ਹੈ, ਇਹ ਕੂਲਰ ਹੈ।
ਠੀਕ ਹੈ ਜੀ।
ਇਹ ਕੱਪੜੇ ਸਿਉਣ ਵਾਲੀ ਮਸ਼ੀਨ ਹੈ।
ਠੀਕ ਹੈ ਜੀ। ਇਹ
ਪੇਟੀ ਹੈ ਜੀ, ਵੱਡਾ ਕੰਬਲ ਹੈ।
ਅੱਛਾ ਜੀ, ਠੀਕ ਹੈ। ਠੀਕ ਹੈ ਬਾਈ ਜੀ, ਠੀਕ।
ਅਲਮਾਰੀ ਹੈ ਜੀ, ਬੈੱਡ ਨੇ, ਪੇਟੀ।
ਠੀਕ ਹੈ ਜੀ। ਆਹ ਦੇਖੋ, ਆਹ ਸਾਰਾ ਸਮਾਨ ਪੰਜ ਲੜਕੀਆਂ ਨੂੰ ਜਿਹੜਾ ਦੇਣਾ, ਆਹ ਸਾਰਾ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਾਈ ਹੋਰਾਂ ਦਾ ਬਹੁਤ ਵਧੀਆ ਉਪਰਾਲਾ ਕਾਂਝਲੇ ਦੇ ਵਿੱਚ, ਹਰ ਇੱਕ ਪਿੰਡ ਪਿੰਡ ਤੱਕ ਪਹੁੰਚੇ, ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੇ ਨੌਜਵਾਨ ਅੱਗੇ ਤੋਂ ਹੋਰ ਉਪਰਾਲੇ ਕਰਦੇ ਰਹਿਣ, ਲੋੜਵੰਦ ਲੜਕੀਆਂ ਦੇ ਵਿਆਹਾਂ ਸ਼ਾਦੀਆਂ 'ਚ ਸਹਿਯੋਗ ਦੇਣ। ਆਹ ਦੇਖੋ, ਆਹ ਸਾਰਾ ਦਿਖਾਉਂਦੇ ਆ ਤੁਹਾਨੂੰ। ਧੰਨਵਾਦ ਜੀ।
ਸਰਦਾਰ ਬਹਾਦਰ ਸਰਦਾਰ ਗੋਲਡੀ ਸਿੰਘ ਜੀ ਖੰਗੂੜਾ ਸਾਹਿਬ, ਸਾਬਕਾ ਐਮਐਲਏ ਸਾਹਿਬ, ਯਾਰਾਂ ਦੇ ਯਾਰ, ਯੂਥ ਦੀ ਰੀੜ੍ਹ ਦੀ ਹੱਡੀ, ਬਹੁਤ ਘੈਂਟ ਸਾਡੇ ਵੀਰ, ਜੀ ਆਇਆਂ ਨੂੰ ਕਹਿੰਦੇ ਆ ਜੀ, ਮੋਸਟ welcome ਕਰਦੇ ਆ ਜੀ ਸਰਦਾਰ ਬਹਾਦਰ ਸਰਦਾਰ ਗੋਲਡੀ ਸਿੰਘ ਜੀ ਖੰਗੂੜਾ ਸਾਹਿਬ ਦਾ।
ਜੋ ਅੱਜ ਦੀਆਂ ਇਸ ਜੋੜੀਆਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ ਜੀ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੇ ਨੇ। ਜੀ ਆਇਆਂ ਕਹਿੰਦੇ ਆ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਰਦਾਰ ਬਹਾਦਰ ਸਰਦਾਰ ਗੋਲਡੀ ਸਿੰਘ ਜੀ ਖੰਗੂੜਾ ਸਾਹਿਬ ਨੂੰ।
ਪਿੰਡ ਕਾਂਝਲੇ ਦੇ ਵਿੱਚ ਪਹੁੰਚੇ ਨੇ ਦਲਬੀਰ ਸਿੰਘ ਗੋਲਡੀ, ਸਾਬਕਾ ਐਮਐਲਏ। ਆਜੋ ਬਾਈ ਜੀ ਹੋਰਾਂ ਨਾਲ ਵੀ ਗੱਲ ਕਰਾਵਾਂਗੇ, ਜਿਹੜੇ ਜਿੱਥੇ ਪੰਜ ਲੋੜਵੰਦ ਲੜਕੀਆਂ ਦੀਆਂ ਮੈਰਿਜਾਂ ਕੀਤੀਆਂ ਜਾ ਰਹੀਆਂ ਨੇ। ਆਜੋ ਦਲਬੀਰ ਸਿੰਘ ਗੋਲਡੀ ਨਾਲ ਗੱਲ ਕਰਾਉਂਦੇ ਹਾਂ ਤੁਹਾਡੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਪਿੰਡ ਕਾਂਝਲੇ ਦੇ ਵਿੱਚ ਪਹੁੰਚੇ ਹੋ ਤੁਸੀਂ, ਜਿੱਥੇ ਨਵੀਂ ਜਨਰੇਸ਼ਨ ਨੇ ਪੰਜ ਲੜਕੀਆਂ ਦੀਆਂ ਮੈਰਿਜਾਂ ਰੱਖੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਮੇਰੇ ਭਰਾ ਮਹਾਸ਼ੇ ਹੋਰਾਂ ਨੇ, ਸਾਰੇ ਨੌਜਵਾਨ ਸਾਥੀਆਂ ਨੇ ਇਕੱਠੇ ਹੋ ਕੇ ਬਹੁਤ ਹੀ ਇੱਕ ਨੇਕ ਉਪਰਾਲਾ ਕਰਿਆ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਲੱਗਦਾ ਵੀ ਇਹ ਜਿਹੜਾ ਜਿਨ੍ਹਾਂ ਨੇ ਕਾਰਜ ਕਰਿਆ, ਇਹ ਹੌਲੀ ਹੌਲੀ ਹਰੇਕ ਪਿੰਡ ਤੱਕ ਪਹੁੰਚੂਗਾ। ਤੇ ਇਹ ਗੁਰੂ ਮਹਾਰਾਜ ਹੀ ਨੇ, ਤੇ ਅੱਜ ਅਸੀਂ ਸਥਾਨ ਵੀ ਗੁਰੂ ਮਹਾਰਾਜ ਦੀ ਜਗ੍ਹਾ ਤੇ ਹੀ ਜਿਹੜਾ ਸਮਾਗਮ ਹੋ ਰਿਹਾ। ਤੇ ਤੁਸੀਂ ਨੇ ਆਲੇ ਦੁਆਲੇ ਦੇਖਿਆ ਹੋਣਾ, ਸਾਰੇ ਨੌਜਵਾਨ ਮੁੰਡੇ ਨੇ ਜਿਹੜੇ ਸਾਰਾ ਕਾਰਜ ਕਰ ਰਹੇ ਨੇ। ਸੋ ਇਹ ਗੁਰੂ ਮਹਾਰਾਜ ਦੀ ਰਜ਼ਾ ਹੁੰਦੀ ਆ ਤੇ ਉਹਨੇ ਤੁਹਾਡੇ ਹੱਥਾਂ ਤੋਂ ਇਹੋ ਜਿਹਾ ਨੇਕ ਉਪਰਾਲਾ ਕਰਾਉਣਾ ਹੁੰਦਾ। ਸੋ ਇਹਦੇ ਲਈ ਮੈਂ ਸਾਰੇ ਸਾਡੇ ਮਹਾਸ਼ੇ ਹੋਰਾਂ ਦਾ, ਸਾਰੇ ਜਿੰਨੇ ਵੀ ਇਹਦੇ ਨਾਲ ਮੁੰਡੇ ਜੁੜੇ ਹੋਏ ਨੇ ਜਾਂ ਜਿੰਨੇ ਬਾਹਰੋਂ ਸੰਗਤਾਂ ਆਈਆਂ ਨੇ ਜਾਂ ਸਾਡੀਆਂ ਨਵੀਆਂ ਜਿਹੜੀਆਂ ਪੰਜ ਵਿਆਹੀਆਂ ਜੋੜੀਆਂ ਨੇ, ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਆ, ਅਸੀਂ ਸਾਰਿਆਂ ਦਾ ਹੱਥ ਜੋੜ ਕੇ ਇੱਥੇ ਸਵਾਗਤ ਵੀ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇਸ ਨੌਜਵਾਨਾਂ ਦੀ ਸਾਡੀ ਹੌਸਲਾ ਅਫਜ਼ਾਈ ਵੀ ਕਰੀ ਇੱਥੇ ਪਹੁੰਚ ਕੇ ਸਾਰਿਆਂ ਦੀ, ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰੀਕੇ ਨਾਲ ਜਿਹੜੀ ਇਹ ਚਿਣਗ ਆ ਬਾਕੀ ਨੌਜਵਾਨਾਂ 'ਚ ਲੱਗੇ, ਇਹ ਨੇਕ ਉਪਰਾਲੇ ਜਿਹੜੇ ਹਰੇਕ ਪਿੰਡ-ਪਿੰਡ ਹੋਣੇ ਚਾਹੀਦੇ ਨੇ। ਨਾਲੇ ਤਾਂ ਦੇਖੋ, ਇੱਕ ਇਹ ਪੁਰਾਣੇ ਸਮਿਆਂ 'ਚ ਹੁੰਦਾ ਸੀ, ਅੱਜ ਤੁਸੀਂ ਦੇਖੋਗੇ ਜੇ ਲੰਗਰ 'ਚ ਜਾ ਕੇ ਦੇਖੋਗੇ ਕਿੰਨਾ ਇਕੱਠ ਆ, ਬਾਹਰ ਦੇਖੋਗੇ, ਅੰਦਰ ਦੇਖੋਗੇ, ਸਾਰੇ ਪਰਿਵਾਰ ਕਿਸ ਤਰੀਕੇ ਨਾਲ ਇਹ ਖੁਸ਼ੀਆਂ ਖੇੜਿਆਂ ਦਾ। ਇਹ ਮੈਂ ਤਾਂ ਸਾਰੇ ਨਗਰ ਕਾਂਝਲੇ ਦੇ ਵਿੱਚ ਜਿਹੜਾ ਇਹ ਸਮਾਗਮ ਹੋਇਆ, ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਮੇਰੇ ਭਰਾਵਾਂ ਵੱਲੋਂ।
ਤੁਹਾਡੇ ਨੂੰ ਨੌਜਵਾਨ ਪੀੜ੍ਹੀ ਬਹੁਤ ਪਿਆਰ ਕਰਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂ, ਬਸ ਖੈਰ ਇੰਨੇ ਵੱਡਾ ਤਾਂ ਹੈ ਨਹੀਂ ਵੀ ਕਿ ਮੈਂ ਉਹਨਾਂ ਨੂੰ ਕੋਈ ਸੁਨੇਹਾ ਦਵਾਂ, ਪਰ ਇੱਕ ਜਿਵੇਂ ਭਰਾ ਮੈਨੂੰ ਫੋਲੋ ਕਰਦੇ ਨੇ ਤਾਂ ਸਾਰਿਆਂ ਨੂੰ ਇਹੀ ਆ। ਇਸ ਤੋਂ ਪਹਿਲਾਂ ਅਸੀਂ ਘੋੜੇ ਨਾਬ ਗਏ ਸੀਗੇ, ਉੱਥੇ ਵੀ ਇਹੀ ਸਮਾਗਮ ਜਿਹੜਾ ਨੌਜਵਾਨਾਂ ਨੇ ਕਰਾਇਆ ਸੀਗਾ।
ਠੀਕ ਹੈ।
ਤੇ ਜਿੱਦਣੇ ਮਹਾਸ਼ੇ ਹੋਰੀਂ ਮੈਨੂੰ ਕਾਰਡ ਦੇਣ ਆਏ ਨੇ ਤੇ ਮੈਂ ਵੀ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਮੈਂ ਕਿਹਾ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਇਹ ਇੱਕ ਨਵੀਂ ਸੋਚ ਆ ਇਹ ਨੌਜਵਾਨਾਂ ਦੀ, ਕਿਉਂਕਿ ਜਦੋਂ ਆਪਾਂ ਕਦੋਂ ਤੱਕ ਕਿਸੇ ਵੱਲ ਦੇਖਦੇ ਰਵਾਂਗੇ, ਕਦੇ ਨਾ ਕਦੇ ਨੌਜਵਾਨਾਂ ਨੂੰ ਆਪ ਇਹ ਸਟੈਪ ਲੈਣੇ ਪੈਣਗੇ। ਤੇ ਗੁਰੂ ਮਹਾਰਾਜ ਨੇ ਉਹ ਜਿਹੜਾ ਸਟੈਪ ਆ, ਬੜਾ ਪੋਜ਼ਿਟਿਵ ਜਿਹੜਾ ਦਿਸ਼ਾ ਵੱਲ ਨੂੰ ਗਿਆ ਇਹ। ਤੇ ਸਾਰਿਆਂ ਨੂੰ ਇਹੀ ਆ ਵੀ ਨਸ਼ਿਆਂ ਤੋਂ ਜਾਂ ਬਾਕੀ ਚੀਜ਼ਾਂ ਤੋਂ ਪਰਾਂ ਹੋ ਕੇ ਜਿਹੜੇ ਮਾੜੀਆਂ ਲਾਹਨਤਾਂ ਨੇ, ਇਹੋ ਜਿਹੇ ਤਰੀਕੇ ਨਾਲ ਇਕੱਠੇ ਹੋ ਕੇ ਜਿਹੜੇ ਪਿੰਡਾਂ ਦੇ ਭਲਾਈ ਦੇ ਕੰਮ ਕਰੀਏ। ਸਾਡੀਆਂ ਭੈਣਾਂ ਨਾਲ ਖੜ ਕੇ ਅੱਜ ਦੇਖੋ ਤੁਸੀਂ ਆ ਮਗਰ ਸਮਾਨ ਦੇਖੋ।
ਹਾਂਜੀ।
ਸਾਰਾ ਯਾਨੀ ਕਿ ਕੱਲੀ ਕੱਲੀ ਚੀਜ਼ ਜਿਹੜੀ ਇੱਕ ਕੁੜੀ ਦੇ ਘਰੇ ਕੰਮ ਆਉਣ ਵਾਲੀ ਚੀਜ਼ ਹੁੰਦੀ ਆ।
ਹਾਂਜੀ।
ਭਾਈ ਬਣ ਕੇ, ਮਾਪੇ ਬਣ ਕੇ ਇਹ ਨੌਜਵਾਨਾਂ ਨੇ ਕੰਮ ਜਿਹੜਾ ਕਰਿਆ ਤੇ ਮੈਨੂੰ ਲੱਗਦਾ ਸ਼ਬਦ ਹੀ ਹੈ ਨਹੀਂ ਇਹਨੂੰ ਮੈਂ ਕਿਵੇਂ ਵਿਆਖਿਆ ਕਰਾਂ ਕਿ ਜਿਹੜਾ ਇਹ ਨੇਕ ਉਪਰਾਲਾ ਨੌਜਵਾਨਾਂ ਨੇ ਕਰਿਆ।
ਧੰਨਵਾਦ ਜੀ। ਇਹ ਆਪਣੇ ਦਲਬੀਰ ਸਿੰਘ ਗੋਲਡੀ,
ਇੱਕ ਵਾਰ ਤੁਸੀਂ ਸਮਾਨ ਜ਼ਰੂਰ ਦਿਖਾਇਓ, ਯਾਨੀ ਕਿ ਸਾਰਾ।
ਹਾਂਜੀ।
ਇਹ ਬਹੁਤ ਵੱਡੀ ਗੱਲ ਆ ਇਹ।
ਇਹ ਆਪਣੇ ਦਲਬੀਰ ਸਿੰਘ ਗੋਲਡੀ, ਸਾਬਕਾ MLA Dhuri.
ਹਾਂ,
ਆਹ ਸਾਰਾ ਅੱਜ ਪੰਜ ਕਾਂਝਲੇ ਪਹੁੰਚੇ ਨੇ ਅੱਜ।
ਉਹ ਤਾਂ ਇਹਨਾਂ ਨੂੰ ਜਦੋਂ ਮਰਜ਼ੀ ਕਹਿ ਦੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਫਿਰ ਵੀ ਪਾ ਦਿੰਦਾ।
ਪੰਜ ਲੜਕੀਆਂ ਦੀਆਂ ਮੈਰਿਜਾਂ ਦੇ ਉੱਤੇ। ਬਹੁਤ ਬਹੁਤ ਧੰਨਵਾਦ ਜੀ।
ਉਹਨਾਂ ਵੱਲੋਂ ਬੇਨਤੀ ਹੈ ਭਾਈ, ਜੋ ਸੰਗਤ
ਮਨ ਤਨ ਸੀਤਲ ਹੋਏ। ਵਾਹਿਗੁਰੂ ਜੀ।
ਰਚਾਇਆ।
ਧਰਮ ਪਾਪ ਚੁਕਾਇਆ ਬਲਰਾਮ।
ਸ਼ਬਦ ਵਜਾਈ।
ਹਰ ਗੁਣ ਗਾਇਆ।